ਪ੍ਰੋਟੈਸਟ ਕਰ ਰਹੀ ਹੈ ਕਾਂਗਰਸ, ਕਹਿੰਦੇ ਕਿ ਤੁਸੀਂ ਆਏ ਲੀਡਰਸ਼ਿਪ ਦੇ ਵਿੱਚ ਤੇ ਨਾਲ ਹੀ ਟੈਕਸ ਵਧਣੇ ਸ਼ੁਰੂ ਹੋ ਗਏ। ਕਹਿੰਦੇ ਫਾਈਨੈਂਸ਼ੀਅਲੀ ਕ੍ਰਾਈਸਿਸ ਜੇ ਹੈਗਾ ਤਾਂ ਸੈਂਟਰ ਪੈਸਾ ਦੇਵੇ।
ਸਭ ਤੋਂ ਪਹਿਲਾਂ ਪ੍ਰਾਪਰਟੀ ਟੈਕਸ ਲਗਾਇਆ ਕਿਹਨੇ? ਕਾਂਗਰਸ ਨੇ। ਕਾਂਗਰਸ ਨੇ ਲਗਾਇਆ ਨਾ ਪ੍ਰਾਪਰਟੀ ਟੈਕਸ ਜਿਹੜਾ ਹੈਗਾ। ਅੱਜ ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ ਸੀ, ਟੈਕਸ ਨਹੀਂ ਲੱਗਿਆ। ਅੱਜ ਫਾਈਨੈਂਸ਼ੀਅਲ ਕਰੰਚ ਇੰਨੇ ਆ ਗਏ ਹੈ, ਇੱਕ ਸਾਲ ਲਈ ਇਹਨਾਂ ਨੂੰ ਕਾਰਪੋਰੇਸ਼ਨ ਦਿੱਤੀ ਸੀ ਅਸੀਂ, ਇੱਕ ਸਾਲ ਵਾਸਤੇ। ਇਹੀ ਜਿਹੜੇ ਅੱਜ ਬਾਹਰ ਰੌਲਾ ਪਾ ਰਹੇ ਆ, ਇਹਨਾਂ ਨੂੰ ਇੱਕ ਸਾਲ ਵਾਸਤੇ ਦਿੱਤੀ ਸੀ। ਇੱਕ ਸਾਲ 'ਚ ਹੀ ਕਾਰਪੋਰੇਸ਼ਨ ਦਾ ਇਹੋ ਜਿਹਾ ਬੁਰਾ ਹਾਲ ਕਰਤਾ ਕਿ ਲੋਕਾਂ ਨੂੰ ਤਨਖਾਹ ਦੇਣ ਲਈ ਪੈਸੇ ਨਹੀਂ ਰਹੇ। ਅੱਜ ਅਸੀਂ ਲੜਾਈ ਲੜ ਰਹੇ ਹਾਂ, ਪੈਸੇ ਲੈਣੇ ਆ ਔਰ ਪੈਸੇ 100% ਲੈ ਕੇ ਆਵਾਂਗੇ। ਅੱਜ ਤੁਹਾਨੂੰ ਲਿਖ ਕੇ ਜਾ ਕੇ ਦੇਣੀ ਹੈ। ਅੱਜ ਆਣਗੇ, 2 ਮਹੀਨੇ ਨੂੰ ਆਣਗੇ, 3 ਮਹੀਨੇ ਨੂੰ ਆਣਗੇ, 200-250 ਕਰੋੜ ਰੁਪਈਆ ਜਿਹੜਾ ਹੈਗਾ ਅਲੱਗ ਲੈ ਕੇ ਆਵਾਂਗੇ। ਅਸੀਂ ਕੋਈ ਪ੍ਰਾਪਰਟੀ ਟੈਕਸ ਲੱਗਣ ਦੇ ਰਹੇ ਹਾਂ? ਤੁਸੀਂ ਰੋਜ਼ ਪੜ੍ਹਦੇ ਹੋ, ਅਸੀਂ ਕਦੇ ਗਵਰਨਰ ਸਾਹਿਬ ਨੂੰ ਮਿਲਦੇ ਹੋ, ਅੱਜ ਚੀਫ ਸੈਕਟਰੀ ਨੂੰ ਮਿਲ ਕੇ ਆਏ ਹਾਂ। ਕਰਨਾ ਤਾਂ ਉਹਨਾਂ ਨੇ ਹੀ ਹੈ ਨਾ। ਇਹ ਅੱਜ ਵਿਪਕਸ਼ ਹੈ, ਇਹਨਾਂ ਦਾ ਕੰਮ ਹੈ ਰੌਲਾ ਪਾਣਾ, ਸਾਡਾ ਕੰਮ ਹੈ ਕਲਮ ਦੀ ਤਾਕਤ ਦੇ ਨਾਲ ਕੰਮ ਕਰਨਾ। ਅਸੀਂ ਇਹ ਕਹਿ ਰਹੇ ਕਿ ਜੋ ਤੁਹਾਡਾ ਟੀਚਾ ਹੈ, ਉਹੀ ਸਾਡਾ ਟੀਚਾ ਹੈ। ਅਗਰ ਰਾਜਨੀਤੀ ਕਰਨੀ ਹੈ, ਉਹ ਅਲੱਗ ਗੱਲ ਹੈਗੀ ਹੈ, ਠੀਕ ਹੈ। ਇਹਨੇ ਰੌਲਾ ਪਾਣਾ, ਰੌਲਾ ਪਾ ਕੇ ਚੱਲ ਜਾਣਾ, ਤੁਹਾਡੇ ਕੋਲ ਫੋਟੋ ਕਿਤੇ ਅਖਬਾਰ 'ਚ ਲੱਗ ਜਾਣੀ ਹੈ। ਕਰਨਾ ਜਿਹੜਾ ਹੈਗਾ BJP ਨੇ ਹੈ। ਇੰਨੀ ਤੁਹਾਨੂੰ ਇੰਸ਼ੋਰੈਂਸ ਦਿੰਦਾ ਹੈ ਕਿ ਜਿੰਨਾ ਇਹ ਟੈਕਸ ਲੱਗਿਆ ਹੋਇਆ, ਇਹ ਜਦ ਤੱਕ ਹਟੇਗਾ ਨਹੀਂ ਜਾਂ ਨਾਰਮਲ ਰੇਟ ਤੇ ਨਹੀਂ ਆਏਗਾ, ਭਾਰਤੀ ਜਨਤਾ ਪਾਰਟੀ ਚੁੱਪ ਕਰਕੇ ਨਹੀਂ ਬੈਠੇਗੀ।
ਯਾਨੀ ਕਿ ਤੁਸੀਂ ਵੀ ਇਸ ਚੀਜ਼ ਦੇ ਵਿਰੋਧ 'ਚ ਹੋ ਤੇ ਫਾਈਨੈਂਸ਼ੀਅਲੀ ਕ੍ਰਾਈਸਿਸ ਹੈ ਕਿੰਨਾ ਸਰ?
ਹੈ ਹੀ ਨਹੀਂ ਹੈ, ਦੱਸੋ ਨਾ, ਹੁਣ 150 ਕਰੋੜ ਰੁਪਈਆ ਆਣਾ ਹੈ ਇਸ ਮਹੀਨੇ ਹੈ, ਉਹ ਸਾਰਾ ਕਿੱਥੇ ਚੱਲ ਜਾਣਾ? 60 ਕਰੋੜ ਰੁਪਈਆ ਪੈਨਸ਼ਨ ਵਾਲਿਆਂ ਦੇ ਚੱਲ ਜਾਣਾ ਜਿੱਥੋਂ ਲਏ ਪੈਸੇ, ਬਾਕੀ ਤਨਖਾਹ 'ਚ ਨਿਕਲ ਜਾਣਾ, ਫੇਰ ਦੁੱਗਣਾ ਵਜਾਵਾਂਗੇ ਦੋ।
ਸਰ, ਇਹ ਜੇ ਦੇਖਿਆ ਜਾਵੇ ਫੈਸਲਾ ਜੇ ਤੁਸੀਂ ਜਦੋਂ ਵਿਰੋਧ ਦੇ ਵਿੱਚ ਹੋ ਤਾਂ ਫਿਰ ਇਹ ਲਾਗੂ ਹੋਇਆ, ਡਿਸਕਸ਼ਨ ਕਰਨਾ ਨਹੀਂ।
ਦੇਖੋ, ਪ੍ਰਸ਼ਾਸਨ ਹੈ, ਚਾਹੇ ਕਿਸੇ ਦੀ ਵੀ ਸਰਕਾਰ ਹੋਵੇ, ਕਾਂਗਰਸ ਦੇ ਟਾਈਮ ਤੇ ਵੀ ਇਦਾਂ ਹੁੰਦਾ ਰਿਹਾ, ਕਿਸੇ ਵੀ ਟਾਈਮ ਤੇ ਪ੍ਰਸ਼ਾਸਨ ਆਪਣੇ ਫੈਸਲੇ ਲੈਂਦੀ ਹੈ। ਪਰ ਅਸੀਂ ਇਹ ਫੈਸਲਾ ਜਿਹੜਾ ਹੈਗਾ, ਪਹਿਲੀ ਪਾਰਟੀ ਹੋਏਗੀ ਭਾਰਤੀ ਜਨਤਾ ਪਾਰਟੀ ਕਿ ਜਿਹੜਾ ਪ੍ਰਸ਼ਾਸਨ ਦਾ ਫੈਸਲਾ ਵਾਪਸ ਕਰਾਏਗੀ। ਧੰਨਵਾਦ।